ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਤੁਹਾਡੀ ਸਾਰਿਆਂ ਦੀ ਪਸੰਦ ਆ, ਜਿਹਦੇ ਲਈ ਇੰਨੀਆਂ ਕਾਲਸ ਆ ਚੁੱਕੀਆਂ ਨੇ। ਕਈ ਭੈਣਾਂ ਦੇ ਕੋਰੀਅਰ ਨੇ ਜਿਹੜੇ ਇਹਨਾਂ ਕਰਕੇ ਰੁਕੇ ਵੀ ਹੋਏ ਸੀਗੇ, ਕਿਉਂਕਿ ਆਰਡਰ ਇੰਨੇ ਜ਼ਿਆਦਾ ਸੀਗੇ ਕਿ ਬਹੁਤ ਪੇਮੈਂਟਾਂ ਅਸੀਂ ਲੈ ਵੀ ਚੁੱਕੇ ਹਾਂ ਤੇ ਬਹੁਤ ਭੈਣਾਂ ਨੂੰ ਮੈਂ ਜਵਾਬ ਵੀ ਦੇ ਚੁੱਕੀ ਹਾਂ ਕਿ ਨਹੀਂ ਜੀ, ਇਹ ਸੋਲਡ ਆਊਟ ਹੋ ਚੁੱਕੇ ਨੇ। ਪਰ ਰਿਪੀਟ ਆਪਾਂ ਫਿਰ ਤੋਂ ਦੁਬਾਰਾ ਇਹ ਸਾਰੇ ਪੀਸ ਮੰਗਾਏ ਨੇ। ਜਿਵੇਂ ਇਹ ਸਾਰੇ ਫੋਟੋ ਵਾਲੇ ਪੀਸ ਸੀਗੇ, ਮੈਂ ਤੁਹਾਨੂੰ ਦਿਖਾ ਦਿੰਨੀ ਆ ਜਿਨ੍ਹਾਂ ਦੀ ਅੱਜ ਵੀਡੀਓ ਆ ਰਹੀ ਆ। ਬਹੁਤ ਟ੍ਰੈਂਡਿੰਗ ਜਾਣੀ ਕਿ ਡਿਜ਼ਾਈਨ ਰਹੇ ਨੇ, ਬਹੁਤ ਸੋਹਣਾ ਕੱਪੜਾ ਰਿਹਾ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੁਸੀਂ ਇਹ ਵੀਡੀਓ ਨੂੰ, ਹਨਾ। ਦੋ ਦੋ ਚਾਰ ਚਾਰ ਸੂਟਾਂ ਦੇ ਆਰਡਰ ਰਹੇ ਆ ਤੇ ਹਰ ਜਾਣੀ ਕਿ ਜਿਹੜਾ ਵੀ ਪ੍ਰਿੰਟ ਖੋਲਦੇ ਆ ਤਾਂ ਉਹ ਸਾਰਾ ਇੱਕ ਤੋਂ ਇੱਕ ਨੇ, ਜਾਣੀ ਕਿ ਬਹੁਤ ਸੋਹਣੇ ਨੇ। ਤੇ ਇਹਨਾਂ 'ਚ ਆਪਾਂ ਕਈ ਕਈ ਜਾਣੀ ਕਿ ਜਿਵੇਂ ਦਸ ਦਸ ਸੂਟਾਂ ਦੇ ਪੀਸ ਆਪਣੇ ਕੋਲ ਆਏ ਨੇ। ਇਹਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਸੈੱਟ ਜਿੰਨੇ ਵੀ ਅਸੀਂ ਮੰਗਾ ਮੰਗਵਾਏ ਨੇ। ਸੇਮ ਆਹ ਵਾਲੇ ਪੀਸ ਦੀ ਬਹੁਤ ਡਿਮਾਂਡ ਸੀ, ਇਹਨਾਂ ਦੇ ਵੀ ਬੰਡਲਾਂ ਦੇ ਬੰਡਲ ਆਪਣੇ ਕੋਲ ਆ ਚੁੱਕੇ ਨੇ। ਸੋ ਜਿਹੜੀ ਵੀ ਭੈਣ ਨੂੰ ਹੁਣ ਜਿਹੜਾ ਵੀ ਸੂਟ ਹੋਊਗਾ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਸੀਂ ਜਿਵੇਂ ਆਹ ਪੀਸ ਦਾ ਆਰਡਰ ਕਰਤਾ, ਬਾਈ ਚਾਂਸ ਅਸੀਂ ਤਾਂ ਆਰਡਰ ਨਾਲ ਦੀ ਨਾਲ ਚੱਕੀ ਜਾਂਦੇ ਆ। ਜੇ ਸਾਨੂੰ ਪਤਾ ਹੋਵੇ ਕਿ ਹਾਂਜੀ ਪਿੱਛੇ ਪਏ ਨੇ ਸੂਟ, ਹਨਾ, ਅਸੀਂ ਨਾਲ ਦੀ ਨਾਲ ਪੇਮੈਂਟਾਂ ਵੀ ਲੈ ਲੈਂਦੇ ਆ। ਸੋ ਜਿੰਨੇ ਟਾਈਮ ਤੇ ਡਿਸਪੈਚ ਹੁੰਦੇ ਆ ਕਰਦੇ ਆ, ਕਈ ਇੱਕ ਦੋ ਦਿਨ ਲੇਟ ਹੋ ਜਾਂਦੇ ਕਿਉਂਕਿ ਸਾਨੂੰ ਦੁਬਾਰਾ ਰਿਪੀਟ ਫੇਰ ਪਾਉਣੀ ਪੈਂਦੀ ਆ। ਤੇ ਜੇ ਸਾਨੂੰ ਪਤਾ ਹੋਵੇ ਕਿ ਹਾਂਜੀ ਅੱਜ ਅਸੀਂ ਰਿਪੀਟ ਪਾ ਰਹੇ ਆ, ਕੱਲ੍ਹ ਨੂੰ ਜਾਂ ਪਰਸੋਂ ਸਾਡੇ ਕੋਲ ਫੇਰ ਪਹੁੰਚ ਜੂ, ਤਾਂ ਅਸੀਂ ਪੇਮੈਂਟ ਲੈ ਲੈਂਦੇ ਆ। ਜੇ ਸਾਨੂੰ ਲੱਗਦਾ ਹੋਵੇ ਨਹੀਂ, ਇਹਦੇ ਲਈ ਹਫਤਾ ਦਸ ਦਿਨ ਲੱਗਣਗੇ, ਤਾਂ ਅਸੀਂ ਪੇਮੈਂਟ ਨਹੀਂ ਚੱਕਦੇ ਜੀ। ਫਿਰ ਅਸੀਂ ਤੁਹਾਨੂੰ ਕਹਿ ਦਿੰਦੇ ਆ ਕਿ ਨਹੀਂ, ਹੁਣ ਸਟਾਕ ਹੈ ਨਹੀਂਗਾ। ਸੋ ਉਹਦੇ ਅਕੋਰਡਿੰਗ ਹੀ ਅਸੀਂ ਪੇਮੈਂਟਾਂ ਚੱਕਦੇ ਹੁੰਦੇ ਆ ਵੀ ਹਾਂਜੀ ਸਾਨੂੰ ਪਤਾ ਵਾ ਕੱਲ ਪਰਸੋਂ ਨੂੰ ਤੁਹਾਡੇ ਸਾਰਾ ਯਾਨੀ ਕਿ ਆਰਡਰ ਬੁਕਿੰਗ ਜਿਹੜੀ ਅਸੀਂ ਲਈ ਆ ਉਹਨੂੰ ਪੂਰਾ ਕਰਕੇ, ਕੰਪਲੀਟ ਕਰਕੇ ਦੋ ਦਿਨਾਂ ਬਾਅਦ ਦੁਬਾਰਾ ਅਸੀਂ ਕੋਰੀਅਰ ਤੁਹਾਡੇ ਡਿਸਪੈਚ ਕਰ ਦਾਂਗੇ। ਇਸ ਲਈ ਜਿਹੜੀਆਂ ਭੈਣਾਂ ਨੇ ਤਾਂ ਆਰਡਰ ਦਿੱਤੇ ਹੋਏ ਨੇ, ਨਹੀਂ ਪਹੁੰਚੇ, ਤਾਂ ਉਹ ਵੀ ਬੇਫਿਕਰ ਹੋਣ। ਸਾਰੀਆਂ ਭੈਣਾਂ ਦੇ ਜਿਨ੍ਹਾਂ ਦੇ ਵੀ ਆਰਡਰ ਚੱਕੇ ਗਈ, ਸਾਰੀਆਂ ਦੇ ਆਰਡਰ ਲੱਗ ਚੁੱਕੇ ਨੇ। ਇੱਕ ਦੋ ਦਿਨ ਕਿਸੇ ਦੇ ਲੇਟ ਲੱਗੇ ਨੇ, ਉਹਦੇ ਕਰਕੇ ਇੱਕ ਦੋ ਦਿਨ ਲੇਟ ਪਹੁੰਚਣਗੇ। ਜਿਵੇਂ ਕਿ ਸਾਡਾ ਡਿਲੀਵਰੀ ਦਾ ਟਾਈਮ ਤਿੰਨ ਤੋਂ ਚਾਰ ਦਿਨ ਹੁੰਦਾ, ਜੇ ਸਾਡੇ ਕੋਲੋਂ ਹੀ ਕੋਈ ਸੂਟ ਦੋ ਤੋਂ ਤਿੰਨ ਦਿਨ ਲੇਟ ਲੱਗ ਗਿਆ ਤਾਂ ਉਹ ਦੋ ਤੋਂ ਤਿੰਨ ਦਿਨ ਅੱਗੇ ਤੁਹਾਡੇ ਤੱਕ ਲੇਟ ਪਹੁੰਚਦਾ। ਬਸ ਇੰਨਾ ਕੁ ਮੈਨੇਜ ਕਰ ਲਿਆ ਕਰੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਸਭ ਤੋਂ ਜ਼ਿਆਦਾ ਡਿਮਾਂਡ 'ਚ ਰਹਿੰਦੀਆਂ ਨੇ। ਬਹੁਤ ਜ਼ਿਆਦਾ ਪਿਆਰ ਦਿੱਤਾ ਇਹ ਵਾਲੀ ਵੀਡੀਓ ਨੂੰ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਇਹ ਫੈਬਰਿਕ ਆ। ਦੁਬਾਰਾ ਰਿਪੀਟ ਇੱਕ ਦੋ ਦੇ ਡਿਜ਼ਾਈਨ ਨਿਊ ਐਡ ਔਨ ਕਰਕੇ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਹੁਣ ਹੋਇਆ ਪਸੰਦ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਘੱਟ ਤੋਂ ਘੱਟ ਹਰ ਡਿਜ਼ਾਈਨ ਦੇ ਵਿੱਚ ਦਸ ਦਸ ਸੂਟ ਹੁਣ ਆਪਣੇ ਕੋਲ ਅਵੇਲੇਬਲ ਹੈਗੇ ਨੇ। ਇਹ ਵੀ ਨਹੀਂ ਯਕੀਨ ਮੰਨਣਾ ਵੀ ਆਹ ਵਾਲੇ ਪੀਸ ਨਾਲ ਦਾ ਪੀਸ ਇੱਥੇ ਮੇਰੇ ਮਤਲਬ ਕਿ ਘਰਾਂ ਦੇ ਕੋਲ ਹੀ ਘਰ ਨੇ, ਜਿਹੜੇ ਦੀਦੀ ਨੇ ਲਿਆ ਸੀ। ਮੈਨੂੰ ਉਹਨਾਂ ਤੋਂ ਮੰਗ ਕੇ ਇੱਕ ਭੈਣ ਦਾ ਆਰਡਰ ਰੁਕਿਆ ਹੋਇਆ ਸੀ, ਉਹਨਾਂ ਨੂੰ ਕਾਹਲੀ ਸੀ ਕਿਉਂਕਿ ਉਹਨਾਂ ਨੇ ਉਹਨਾਂ ਤਿੰਨ ਸੂਟ ਸੀ ਸ਼ਾਇਦ ਉਹਨਾਂ ਨੇ ਜਾਣਾ ਸੀ। ਸੋ ਉਹਨਾਂ ਦਾ ਪਹਿਲਾਂ ਕੱਢਣਾ ਪਿਆ ਤੇ ਉਹਨਾਂ ਨੂੰ ਰੋਕਣਾ ਪਿਆ ਵੀ ਤੁਸੀਂ ਰੁਕ ਜਾਓ, ਤੁਸੀਂ ਕੋਲੇ ਹੀ ਹੋ, ਤੁਹਾਨੂੰ ਦੋ ਦਿਨ ਲੇਟ ਆਇਆ ਪੀਸ ਉਹਨਾਂ ਚੋਂ ਦੇ ਦਾਂਗੇ। ਸੋ ਇਹ ਸਾਰੀਆਂ ਚੀਜ਼ਾਂ ਮੈਂ ਮੈਨੂੰ ਬਹੁਤ ਟੈਨਸ਼ਨ ਹੁੰਦੀ ਹੈ ਜਦੋਂ ਤੁਹਾਡੀ ਪੇਮੈਂਟ ਸਾਡੇ ਕੋਲ ਆਈ ਹੁੰਦੀ ਆ। ਸੋ ਤੁਸੀਂ ਟੈਨਸ਼ਨ ਜਾਂ ਵਰੀ ਨਾ ਕਰਿਆ ਕਰੋ। ਤੁਹਾਡੀ ਹਰ ਚੀਜ਼ ਜਦ ਪੇਮੈਂਟ ਸਾਡੇ ਕੋਲ ਆ ਗਈ ਤਾਂ ਤੁਹਾਡੀ ਟਾਈਮ ਸਿਰ ਤੁਹਾਡੀ ਪਹੁੰਚਦੀ ਜ਼ਰੂਰ ਕਰਾਂਗੇ, ਬਸ ਇੱਕ ਅੱਧਾ ਦਿਨ ਲੇਟ ਹੋ ਸਕਦੀ ਹੈ।
ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਣੀ ਆ, ਜ਼ਿਆਦਾ ਗੱਲਾਂ ਨਹੀਂ ਕਰਦੀ, ਅੱਜ ਗੱਲਾਂ ਕਾਫੀ ਕਰ ਲੀਆਂ। ਅੱਜ ਦੀ ਵੀਡੀਓ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਪਿਕ ਕਰ ਲਓ, ਚੈੱਕ। ਇੰਨੇ ਸੋਹਣੇ ਪੀਸ ਤੁਹਾਨੂੰ ਦੇਣੇ ਆ ਕਿ ਰੂਹ ਖੁਸ਼ ਹੋ ਜੂਗੀ। ਪ੍ਰਾਈਸ ਸੁਣ ਕੇ ਵੀ ਹੈਰਾਨ ਹੋ ਜਾਓਗੇ। ਜਿਹੜੀਆਂ ਭੈਣਾਂ ਪਹਿਲਾਂ ਲੈ ਚੁੱਕੀਆਂ ਤਾਂ ਲੈ ਚੁੱਕੀਆਂ, ਜਿਹੜੀਆਂ ਭੈਣਾਂ ਹੁਣ ਰਿਪੀਟ ਇਹਨਾਂ ਦੀ ਡਿਮਾਂਡ ਕਰ ਰਹੀਆਂ ਨੇ, ਸਾਢੇ ਸੱਤ ਸੌ ਰੁਪਏ ਅੱਜ ਦੀ ਵੀਡੀਓ ਦਾ ਰਹੂਗਾ ਪ੍ਰਾਈਸ। ਬਸ ਤੁਸੀਂ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ। ਆ ਲਓ ਜੀ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਟ੍ਰੈਂਡਿੰਗ ਪੀਸ ਨੇ। ਆ ਲਓ ਜੀ, ਇਹ ਜਿਹੜਾ ਸਟੱਫ ਹੁੰਦਾ ਇਹ ਬਟਰ ਕਾਟਨ ਹੁੰਦਾ, ਬਟਰ ਕਾਟਨ ਦਾ ਸਟੱਫ ਆ, ਪਿਓਰ ਕਾਟਨ ਦਾ ਸਟੱਫ ਨਹੀਂ। ਜਿਵੇਂ ਕਿ ਕਾਟਨ ਅਤੇ ਮਸਲੀਨ ਨੂੰ ਆਪਾਂ ਮਿਕਸ, ਕੋਈ ਚੁਭਣ ਵਾਲਾ ਨਹੀਂ, ਕੁਛ ਨਹੀਂ ਹੈਗਾ, ਬਿਲਕੁਲ ਵੈਸੇ ਸੌਫਟ ਆ, ਬਹੁਤ ਹੀ ਵਧੀਆ। ਤੇ ਬਟ ਇਹ ਰਿੰਕਲ ਫ੍ਰੀ ਆ। ਜਦੋਂ ਰਿੰਕਲ ਫ੍ਰੀ ਸਟੱਫ ਹੋ ਗਿਆ ਤਾਂ ਸਮਝ ਲਓ ਕਿ ਇਹਦੇ ਵਿੱਚ ਮਸਲੀਨ ਵਗੈਰਾ ਦਾ ਪਨ ਹੈਗਾ, ਉਹ ਨਹੀਂ, ਸਿੰਥੈਟਿਕ ਪਨ ਨਹੀਂ ਹੈਗਾ ਜੀ। ਮਸਲੀਨ ਤੇ ਕਾਟਨ ਦਾ ਮਿਕਸ ਫੈਬਰਿਕ ਹੁੰਦਾ, ਜਿਵੇਂ ਆਪਾਂ ਕਹਿ ਦਈਏ ਕਿ ਲੇਲਣ ਵਾਂਗੂ ਜਿਹੜਾ ਢਿਲਕਣਾ ਜਿਹਾ ਸਟੱਫ ਹੁੰਦਾ, ਉਦਾਂ ਜੇ ਕਹਿ ਦਈਏ ਥੋੜਾ ਜਿਹਾ ਢਿਲਕਣਾ ਵੀ ਨਹੀਂ ਹੈਗਾ। ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਪਿਆਰਾ, ਬਹੁਤ ਭੈਣਾਂ ਤੱਕ ਪਹੁੰਚ ਚੁੱਕਿਆ। ਪਰ ਇਹ ਪਿਓਰ ਕਾਟਨ ਨਹੀਂ ਹੈਗੀ ਜੀ। ਮੈਂ ਬਾਰ-ਬਾਰ ਰਿਪੀਟ ਕਰਦੀ ਹੁੰਦੀ ਹਾਂ ਵੀਡੀਓ 'ਚ, ਜਿਹੜੀ ਚੀਜ਼ ਜਿੱਦਾਂ ਦੀ ਹੋਊਗੀ ਉਦਾਂ ਦੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਊਗੀ। ਇਹ ਬਟਰ ਕਾਟਨ ਆ ਜੀ, ਪਿਓਰ ਕਾਟਨ ਨਹੀਂ ਹੈਗੀ। ਇਸ ਲਈ ਆਪਣਾ ਜਿਹੜੀਆਂ ਭੈਣਾਂ ਇਹਨੂੰ ਲਾਈਕ ਕਰ ਰਹੀਆਂ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਜਿਨ੍ਹਾਂ ਨੂੰ ਲਾਈਨਿੰਗ ਲਗਵਾਉਣੀ ਹੈ, ਜਿਹੜੀਆਂ ਭੈਣਾਂ ਨੇ ਲਗਵਾ ਸਕਦੇ ਹੋ, ਜਿਨ੍ਹਾਂ ਨੇ ਸਕਿਪ ਕਰਨੀ ਆ ਤੁਸੀਂ ਸਕਿਪ ਵੀ ਕਰ ਸਕਦੇ ਹੋ। ਆ ਲਓ, ਇਸ ਤਰ੍ਹਾਂ ਸਾਰੇ ਡਿਜ਼ਾਈਨਿੰਗ ਮਿਲੂਗੀ ਪੋਲਕੀ ਬਟਨਸ ਦੇ ਨਾਲ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਇਸ ਤਰ੍ਹਾਂ ਸਾਰੀ ਰਹੂਗੀ ਡਿਜੀਟਲ ਸ਼ਰਟ ਬਣੀ ਹੋਈ, ਨਾਲ ਇਹਦੇ ਰਹੂਗੀ ਬਾਟਮ। ਬਾਟਮ ਤੇ ਰਹੂਗਾ ਜੀ ਵਰਕ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਵਰਕ ਮਿਲੂਗਾ ਤੁਹਾਨੂੰ। ਕਰੀਮ ਕਲਰ ਦੀ ਬਾਟਮ, ਕਰੀਮ ਕਲਰ ਦੀਆਂ ਬਾਟਮਸ ਦੇ ਨਾਲ ਬਹੁਤ ਹੀ ਸੋਹਣੀ ਟ੍ਰੈਂਡਿੰਗ ਜੀ ਲੁੱਕ ਦੇ ਇਹ ਸੂਟ ਨੇ। ਤੁਸੀਂ ਬਸ ਫਟਾਫਟ ਕਰਨੇ ਆ ਆਰਡਰ, ਤੇ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਹੋਊਗਾ ਚਾਹੀਦਾ, ਲਓ ਜੀ। ਤੇ ਦੁਪੱਟਾ ਵੀ ਬਹੁਤ ਹੀ ਪਿਆਰਾ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ।
ਲਓ ਜੀ, ਹਾਫ ਪਿਓਰ ਦਾ ਦੁਪੱਟਾ ਇਹ, ਮਤਲਬ ਕਿ ਫੁੱਲ ਪਿਓਰ ਨਹੀਂ ਹੈਗੀ ਜੀ, ਮੈਂ ਪਹਿਲਾਂ ਹੀ ਦੱਸ ਰਹੀ ਹਾਂ, ਸੈਮੀ ਪਿਓਰ ਦੇ ਵਿੱਚ ਆ ਇਹ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਲੱਗਿਆ ਹੋਇਆ। ਜ਼ਿਆਦਾ ਢਿਲਕਣਾ ਨਹੀਂ ਹੈਗਾ ਵੀ ਜੇ ਕਹੋ ਸਿਰ ਤੇ ਨਹੀਂ ਰੁਕਣਾ, ਕੁਛ ਨਹੀਂ ਨਾ ਮੈਂ ਕਹਿ ਸਕਦੀ ਹਾਂ ਕਿ ਬਹੁਤ ਹੀ ਜ਼ਿਆਦਾ ਉਹ ਆ ਵੀ ਸਿਰ ਤੇ ਰੁਕੂਗਾ, ਕਿਉਂਕਿ ਪਿਓਰ ਤੇ ਸੈਮੀ ਦੀ ਕੁਆਲਿਟੀ 'ਚ ਫਰਕ ਤਾਂ ਆਉਂਦਾ ਹੀ ਹੁੰਦਾ। ਬਟ ਚੀਜ਼ ਗਰਲਿਸ਼ ਲੁੱਕ ਦੇ ਪੈਟਰਨ ਨੇ, ਪ੍ਰਾਈਸ ਰੇਂਜ ਬਹੁਤ ਸੋਹਣੀ ਆ, ਦੁਪੱਟੇ ਦੀ ਕੁਆਲਿਟੀ ਸੈਮੀ ਦੇ ਨਾਲੋਂ ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਆ। ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਫੋਰ ਸਾਈਡ ਤੁਹਾਨੂੰ ਮਿਲੂਗੀ ਇਸ ਤਰ੍ਹਾਂ ਲੈਸ, ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਸਾਰੇ ਲੈਸ ਮਿਲੂਗੀ ਦੁਪੱਟੇ ਦੇ ਉੱਪਰ ਲੱਗੀ ਹੋਈ। ਯਾਨੀ ਕਿ ਹੱਦ ਤੋਂ ਵੱਧ ਆਰਡਰ ਨੇ, ਕੋਈ ਭੈਣਾਂ ਨੂੰ ਕੋਈ ਇਸ਼ੂ ਨਹੀਂ, ਕਿਉਂਕਿ ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਰਿਹਾ। ਹੋਰ ਦੱਸੋ ਕੀ ਚਾਹੀਦਾ? ਬਹੁਤ ਹੀ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਆ ਲਓ ਲਓ, ਇਹ ਵਾਲਾ ਸੂਟ ਵੀ ਬਹੁਤ ਭੈਣਾਂ ਨੂੰ ਕਿਹਾ ਸੋਲਡ ਆਊਟ ਜੀ, ਸੋਲਡ ਆਊਟ। ਹੁਣ ਇਹ ਦੁਬਾਰਾ ਰੀਸਟਾਕ ਹੋ ਚੁੱਕਿਆ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਹੁਣ ਸਕਰੀਨਸ਼ਾਟ ਲੈ ਲਿਓ। ਆ ਲਓ, ਸੇਮ ਮਿਲੂਗੀ ਇਸ ਤਰ੍ਹਾਂ ਪ੍ਰਿੰਟਿੰਗ, ਸੇਮ ਫੋਟੋ ਵਾਲੇ ਪੀਸ ਨੇ, ਜਿਵੇਂ ਇਹਨਾਂ ਦੀ ਪਿਕ ਬਣੀ ਹੋਈ ਆ ਸੇਮ। ਬਹੁਤ ਹੀ ਸੋਹਣੇ ਪੀਸ ਨੇ ਸਾਰੇ, ਬਾਟਮ ਤੇ ਵਰਕ ਆਊਗਾ। ਇਹਦੀ ਜਿਹੜੀ ਬਾਟਮ ਰਹੂਗੀ ਉਹ ਰਹੂਗੀ ਪਿੰਕ ਕਲਰ ਦੇ ਨਾਲ। ਆ ਲਓ, ਬਾਟਮ ਰਹੂਗੀ ਜੀ ਪਿੰਕ ਕਲਰ ਦੇ ਉੱਪਰ ਇਸ ਤਰ੍ਹਾਂ, ਤੇ ਨਾਲ ਇਹਦੇ ਰਹੂਗਾ ਦੁਪੱਟਾ ਇਸ ਤਰ੍ਹਾਂ। ਗ੍ਰੇ ਕਲਰ ਦੀ ਲੈਸ ਲੱਗੀ ਹੈ। ਇਹ ਮੀਡੀਅਮ ਜਿਹਾ ਕਲਰ ਆ ਗਿਆ। ਜਿਹੜੀਆਂ ਭੈਣਾਂ ਥੋੜੀਆਂ ਜਿਹੀਆਂ ਕਹਿ ਦਿੰਦੀਆਂ ਵੀ ਅਸੀਂ ਜ਼ਿਆਦਾ ਡਾਰਕ ਕਲਰ ਨਹੀਂ ਲੈਣੇ ਹਨਾ, ਤਾਂ ਤੁਸੀਂ ਇਹ ਵਾਲਾ ਕਲਰ ਲੈ ਸਕਦੇ ਹੋ। ਦੇਖੋ, ਲੈਸ ਪੂਰੀ ਫਿਨਿਸ਼ਿੰਗ ਦੇ ਨਾਲ ਸਾਰੀ ਦਿੱਤੀ ਹੋਈ ਆ, ਗ੍ਰੇ ਕਲਰ ਦੀ ਕਰੋਸ਼ੀਆ ਲੈਸ ਲੱਗੀ ਆ, ਟਾਈ ਡਾਈ ਦੁਪੱਟਾ। ਦੁਪੱਟਿਆਂ ਦੀ ਕੁਆਲਿਟੀ ਮੈਂ ਬਾਰ-ਬਾਰ ਕਹਿ ਰਹੀ ਹਾਂ, ਲੈਂਥ ਵਗੈਰਾ ਬਹੁਤ ਸੋਹਣੀ ਆ, ਕੁਆਲਿਟੀ ਵੀ ਬਹੁਤ ਵਧੀਆ ਵਾ। ਚਾਹੇ ਸੈਮੀ ਦੇ ਦੁਪੱਟੇ ਨੇ, ਪਰ ਕੁਆਲਿਟੀ ਬਹੁਤ ਵਧੀਆ ਲੱਗੀ ਹੋਈ ਆ, ਬਹੁਤ ਹੀ ਪਿਆਰੀ। ਲਓ ਜੀ, ਨੈਕਸਟ ਪੀਸ ਦੇਖੋ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਇਸ ਤਰ੍ਹਾਂ ਹੈਗਾ ਇਹਦਾ ਸਾਰਾ, ਬਹੁਤ ਟ੍ਰੈਂਡਿੰਗ ਡਿਜ਼ਾਈਨ ਰਿਹਾ। ਇਹਦੇ ਨਾਲ ਦੇ ਸੇਮ ਪੀਸ ਯਾਨੀ ਕਿ ਪਿਓਰ ਮਸਲੀਨ ਤੇ ਆਏ ਸੀਗੇ, ਪਿਓਰ ਔਰਗੈਂਜ਼ਾ ਤੇ ਆਏ ਸੀਗੇ, ਜਿਹੜੇ ਕਿ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਤੱਕ ਸੇਲ ਕੀਤੇ ਨੇ। ਤੇ ਇਹ ਉਹਨਾਂ ਦੀਆਂ ਕਾਪੀਸ ਨੇ, ਯਾਨੀ ਕਿ ਕਾਪੀਆਂ ਨੇ, ਬਟਰ ਕਾਟਨ ਦੇ ਉੱਪਰ ਤਿਆਰ ਹੋਈਆਂ ਨੇ। ਜਿਹੜੀਆਂ ਭੈਣਾਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਲੈਣਾ ਚਾਹੁੰਦੀਆਂ ਨੇ, ਸਾਢੇ ਸੱਤ ਸੌ ਰੁਪਏ ਦਾ ਓਨਲੀ ਸੂਟ ਆ। ਬਾਰ-ਬਾਰ ਕਰ ਰਹੀ ਹਾਂ ਰਿਪੀਟ, ਬਸ ਫਟਾਫਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ, ਨਾਲ ਆਊਗੀ ਸੇਮ ਬਾਟਮ। ਇਹਦੇ ਨਾਲ ਦਾ ਇੱਕ ਸੂਟ ਸਟਿਚ ਹੋਇਆ ਜੀ, ਪਿਛਲੀ ਵੀਡੀਓ 'ਚੋਂ ਹੀ ਸਟਿਚਿੰਗ ਗਈ ਆ। ਆ ਲਓ, ਸਟਿਚਿੰਗ ਹੋਇਆ ਸੂਟ ਤੁਹਾਨੂੰ ਦਿਖਾ ਦਿੰਨੀ ਆ, ਲੁੱਕ ਵਾਈਜ਼ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਦਾਂ ਦੀ ਲੁੱਕ ਆਉਂਦੀ ਆ। ਸਟ੍ਰੇਟ ਸਲਵਾਰਾਂ ਬਣਵਾਈਆਂ ਨੇ। ਆ ਲਓ, ਦੇਖੋ, ਇਦਾਂ ਸਟਿਚ ਹੋਇਆ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ। ਨਾਲ ਸਾਰੇ ਲੈਸਿਸ ਦਾ ਡਿਜ਼ਾਈਨ ਦੇਤਾ। ਇਸ ਤਰ੍ਹਾਂ ਸਾਰੇ ਮਲਟੀ ਕਲਰ ਦੀ ਲੱਗੀ ਹੋਈ ਆ ਲੈਸ। ਬਹੁਤ ਸੋਹਣਾ ਸਟੱਫ ਆ, ਸਟੱਫ ਬਹੁਤ ਸੋਹਣਾ, ਜਿਹੜੀਆਂ ਨਾਲੋਂ ਵੀ ਬਹੁਤ ਸੋਹਣਾ ਬਟਰ ਕਾਟਨ ਦਾ ਸਟੱਫ ਆ, ਬਹੁਤ ਹੀ ਪਿਆਰਾ। ਆ ਲਓ, ਇਸ ਤਰ੍ਹਾਂ ਬਾਹਾਂ ਦੇ ਉੱਪਰ ਸੇਮ ਆਪਾਂ ਪਾਈਪਿੰਗ ਦੇਤੀ, ਬਹੁਤ ਹੀ ਪਿਆਰੀ। ਪੋਲਕੀ ਬਟਨ ਲੱਗੇ ਹੀ ਹੋਏ ਸੀਗੇ ਜੀ। ਲਓ ਜੀ, ਸਾਰੇ ਚਾਕਾਂ ਦੇ ਉੱਪਰ। ਮੇਨ ਹੁੰਦਾ ਵੀ ਜਦੋਂ ਸਟਿਚ ਹੋ ਕੇ ਰੈਡੀ ਹੁੰਦੇ ਆ ਨਾ ਸੂਟ, ਅਸਲੀ ਲੁੱਕ ਤਾਂ ਉਹਨਾਂ ਦੀ ਉਦੋਂ ਬਣਦੀ ਆ, ਅਸਲੀ ਲੁੱਕ ਉਹਨਾਂ ਦੀ ਬਣਦੀ ਹੀ ਉਦੋਂ। ਇਹਦੇ ਨਾਲ ਦਾ ਸੇਮ ਪੀਸ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਤੇ ਨਾਲ ਉਹਨਾਂ ਨੇ ਬਣਵਾਈਆਂ ਨੇ ਸਟ੍ਰੇਟ ਸਲਵਾਰਾਂ। ਦੇਖੋ, ਸਲਵਾਰਾਂ ਦੇ ਉੱਤੇ ਸਾਰੀ ਜਿਹੜੀ ਸੀਗੀ ਵਰਕ ਉੱਪਰ ਆ ਗਿਆ ਬਾਟਮ ਦੇ, ਸਾਰੀਆਂ ਮੋਹਰੀਆਂ ਦੇ ਉੱਪਰ, ਸਟ੍ਰੇਟ ਸਲਵਾਰ ਦੇ ਉੱਪਰ ਨਾਲ ਸੇਮ ਲੈਸ ਐਡ ਕਰਕੇ ਬਹੁਤ ਸੋਹਣੀ ਬਾਟਮ ਰੈਡੀ ਹੋਈ ਆ, ਬਹੁਤ ਹੀ ਪਿਆਰੀ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਲਓ ਜੀ, ਇਹਦੇ ਨਾਲ ਵੀ ਸੇਮ ਤੁਹਾਨੂੰ ਵਾਈਟ ਕਲਰ ਦਾ ਕਰੋਸ਼ੀਆ ਲੈਸ ਦਾ ਹੀ ਟਾਈ ਐਂਡ ਡਾਈ ਮਿਲੂਗਾ ਦੁਪੱਟਾ। ਲਓ ਜੀ, ਨੈਕਸਟ ਪੀਸ, ਇਹ ਵੀ ਬਹੁਤ ਸੋਹਣਾ ਕਲਰ ਆ ਤੇ ਬਹੁਤ ਹੀ ਪਿਆਰਾ ਰਹੂਗਾ ਕਲਰ ਕੰਟਰਾਸਟ ਵੀ। ਇਹਦੇ ਤੇ ਲੈਸਿਸ ਦਾ ਸਾਰਾ ਡਿਜ਼ਾਈਨਿੰਗ ਕੀਤੀ ਹੋਈ ਆ। ਇਹਦੇ ਤੇ ਬਟਨ ਦੀ ਡਿਜ਼ਾਈਨਿੰਗ ਨਹੀਂ ਹੈਗੀ, ਪੋਲਕੀ ਬਟਨ ਨਹੀਂ ਲੱਗੇ, ਲੈਸਿਸ ਲੱਗੀਆਂ। ਜੇ ਤੁਸੀਂ ਚਾਹੋ ਇਹ ਉਤਰਵਾਉਣੀਆਂ ਤਾਂ ਉਤਰ ਵੀ ਜਾਣਗੇ, ਇਦਾਂ ਦਾ ਕੋਈ ਇਸ਼ੂ ਨਹੀਂ ਹੁੰਦਾ ਹੈਗਾ। ਬਹੁਤ ਸੋਹਣੀਆਂ ਇਦਾਂ ਪੈਨਲ ਬਣੀਆਂ ਹੋਈਆਂ ਨੇ। ਲੰਬਾਈ ਵਗੈਰਾ ਪ੍ਰੋਪਰ ਆਊਗੀ, ਜਿੰਨੀ ਮਰਜ਼ੀ ਤੁਹਾਡੀ ਲੰਬਾਈ ਆ ਸੂਟ ਦੀ, ਪ੍ਰੋਪਰ ਆਊਗੀ ਜੀ। ਇਹਦੇ ਨਾਲ ਵੀ ਸੇਮ ਬਾਟਮ ਮਿਲੂਗਾ, ਆ ਲਓ, ਤੇ ਨਾਲ ਸੇਮ ਹੀ ਆਊਗਾ ਦੁਪੱਟਾ। ਜਿਹੜੇ ਇਹ ਦੋਨੇ ਪੀਸ ਦਿਖਾਏ ਨੇ, ਜਸਟ ਇਹਨਾਂ ਦੀਆਂ ਸ਼ਰਟਾਂ ਦੇ ਵਿੱਚ ਜਿਹੜਾ ਹੈਗਾ ਪ੍ਰਿੰਟਿੰਗ ਚੇਂਜ ਆ, ਬਾਕੀ ਇਹਦਾ ਦੁਪੱਟਾ ਵੀ ਸੇਮ ਆ ਤੇ ਬਾਟਮ ਵੀ ਸੇਮ ਆ। ਲਓ ਜੀ, ਬਲੈਕ ਲਵਰ ਦੇ ਲਈ, ਜਿਹੜੀਆਂ ਭੈਣਾਂ ਕਾਲਾ ਸੂਟ ਜ਼ਿਆਦਾ ਪਸੰਦ ਕਰਦੀਆਂ ਨੇ, ਉਹਨਾਂ ਲਈ ਇਹ ਵਾਲਾ ਪੀਸ ਨਿਊ ਐਡ ਆਨ ਹੋਇਆ ਵਾ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਲੈ ਲਿਓ screenshot। Black colour, red flowers, red and white, ਬਹੁਤ ਸੋਹਣਾ। ਗਲੇ ਦੇ ਉੱਪਰ ਸਾਰੇ ਪੋਲਕੀ ਬਟਨ ਦਾ ਕੰਮ ਮਿਲੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਸਾਰੀ ਪ੍ਰਿੰਟਿੰਗ ਦੇਖ ਲਓ, ਬਹੁਤ ਹੀ ਪਿਆਰੀ। ਨਾਲ ਮਿਲੂਗੀ ਇਹਦੇ ਬਲੈਕ ਕਲਰ ਦੀ ਹੋਈ ਬਾਟਮ। ਆ ਲਓ, ਬਲੈਕ ਕਲਰ ਦੀ ਰਹੂਗੀ ਬਾਟਮ। ਆ ਲਓ ਜੀ, ਇਸ ਤਰ੍ਹਾਂ ਮਿਲੂਗਾ ਬਾਟਮ ਦੇ ਉੱਤੇ ਵੀ ਵਰਕ, ਬਹੁਤ ਸੋਹਣਾ ਵਰਕ ਹੋਇਆ ਬਾਟਮ ਤੇ।
ਤੇ ਨਾਲ ਹੀ ਮਿਲੂਗਾ ਜੀ ਦੁਪੱਟਾ। ਆ ਲਓ, ਟਾਈ ਐਂਡ ਡਾਈ ਦੇਖੋ ਕਿੰਨਾ ਸੋਹਣਾ ਦੁਪੱਟਾ ਟਾਈ ਐਂਡ ਡਾਈ ਹੋਇਆ ਹੋਇਆ, ਬਹੁਤ ਸੋਹਣਾ ਨਾਲ ਦੁਪੱਟਾ ਵਾ। ਬਲੈਕ ਕਲਰ ਦਾ ਸੂਟ ਰਹੂਗਾ, ਬਲੈਕ ਹੀ ਕਰੋਸ਼ੀਆ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਰਹੂ ਦੁਪੱਟੇ ਤੇ। ਬਹੁਤ ਸੋਹਣੀ ਚੀਜ਼ ਆ। ਸਾਢੇ ਸੱਤ ਸੌ ਰੁਪਿਆ ਪ੍ਰਾਈਸ ਆ। ਸਿੰਗਲ ਸੂਟ ਦੇ ਪੰਜਾਹ ਰੁਪਏ ਕੋਰੀਅਰ ਚਾਰਜਿਸ ਦੇ ਤੁਹਾਡੇ ਆਪਣੇ ਹੋਣਗੇ ਜੀ। ਦੋ ਸੂਟ ਮੰਗਾਉਂਦੇ ਹੋ ਤਾਂ ਕੋਰੀਅਰ ਚਾਰਜਿਸ ਕੋਈ ਨਹੀਂ ਹੋਊਗਾ। ਸੋ ਇਹ ਗੱਲ ਦਾ ਪਲੀਜ਼ ਭੈਣਾਂ ਧਿਆਨ ਰੱਖਣ, ਜਦੋਂ ਵੀ ਤੁਸੀਂ ਪੇਮੈਂਟ ਕਰਦੇ ਹੋ, ਸਿੰਗਲ ਸੂਟ ਜੇ ਤੁਸੀਂ ਮੰਗਵਾ ਰਹੇ ਹੋ ਤਾਂ ਪੰਜਾਹ ਰੁਪਏ ਨਾਲ ਆਪਣੇ ਆਪ ਕਰ ਦਿਆ ਕਰੋ। ਉਹਦੇ ਕਰਕੇ ਕਈ ਵਾਰੀ ਕੋਰੀਅਰ ਡਿਲੇ ਹੋ ਜਾਂਦੇ ਆ, ਕਿਉਂਕਿ ਤੁਸੀਂ ਪੇਮੈਂਟਾਂ, ਕਿਉਂਕਿ ਅਸੀਂ ਨਾਲ ਦੀ ਨਾਲ ਤੁਹਾਨੂੰ ਪੇਮੈਂਟ ਮੈਥਡ ਸੈਂਡ ਹੋ ਜਾਂਦਾ। ਹਰ ਗੱਲ ਕਲੀਅਰ ਮੇਰੀ ਵੀਡੀਓ 'ਚ ਕੀਤੀ ਹੁੰਦੀ ਆ। ਸੋ ਪਲੀਜ਼ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਿਆ ਕਰੋ। ਲਓ, ਨੈਕਸਟ ਪੀਸ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਇਦਾਂ ਰਹੂਗੀ ਇਹਦੀ ਸ਼ਰਟ ਦਾ ਫੈਬਰਿਕ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸਾਰੇ ਪੋਲਕੀ ਬਟਨ ਦਾ ਕੰਮ ਮਿਲੂਗਾ। ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ। ਕਰੀਮ ਕਲਰ ਦੇ ਨਾਲ ਕੰਟਰਾਸਟ ਬਾਟਮ ਰਹੂਗੀ। ਇਹਦੇ ਨਾਲ ਇੱਕ ਸਿੰਘ ਇੱਕ ਕਲਰ ਹੋਰ, ਜਿਹੜਾ ਫਰਸਟ ਸੂਟ ਖੋਲਿਆ ਉਹ ਸੇਮ ਇਹਦੇ ਨਾਲ ਦਾ ਹੀ ਆ, ਜਸਟ ਕਲਰ ਕੰਟਰਾਸਟ ਦਾ ਫਰਕ ਆ, ਉਹਦੇ ਨਾਲ ਦਾ ਹੀ ਹੈ, ਸੇਮ ਪੀਸ ਆ। ਨਾਲ same tie and dye dupatta, four side lace ਦੇ ਨਾਲ ਸਾਰਾ ਮਿਲੂਗਾ। ਬਹੁਤ ਸੋਹਣੀ ਪੀਸ ਤੇ ਬਹੁਤ ਹੀ ਪਿਆਰੀ ਇਹ ਲੁੱਕ ਦੇ। ਇਹਦੇ ਨਾਲ ਦਾ ਵੀ ਸੇਮ ਪੀਸ ਸਟਿਚ ਹੋ ਕੇ ਚੱਲਿਆ ਵਾ। ਆ ਲਓ, ਇਹ ਵੀ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਦੇਖੋ ਕਿੰਨਾ ਸੋਹਣਾ ਬਟਨਸ ਦਾ ਇਹਦੇ ਉੱਪਰ ਅਲੱਗ ਤੋਂ ਕੰਮ ਦੇਤਾ, ਕਿਉਂਕਿ ਉਹਦਾ ਬਟਨ ਲਾ ਕੇ ਆਹ ਵਾਲੇ ਬਟਨਾਂ ਦੇ ਨਾਲ ਇਹਦਾ ਕੰਟਰਾਸਟ ਕਰਤਾ। ਬਹੁਤ ਹੀ ਸੋਹਣਾ ਦੇਖੋ ਲੈਸਿਸ ਦਾ ਕੰਮ ਕਰਤਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ, ਕਿਉਂਕਿ ਬਹੁਤ ਹੀ ਪਿਆਰੇ ਜਿਹੇ ਭੈਣ ਦਾ ਸੂਟ ਆ। ਸੋ ਥੋੜਾ ਜਿਹਾ ਅਸੀਂ ਜ਼ਿਆਦਾ ਡਿਜ਼ਾਈਨਿੰਗ ਦੇ ਕੇ ਥੋੜੀ ਜਿਹੀ ਲੁੱਕ ਦੇਤੀ। ਸੋ ਇਦਾਂ ਹੈਗੀ, ਇਹਦੇ ਘੇਰੇ ਦੇ ਉੱਪਰ ਵੀ ਸਾਰੇ ਲੈਸ ਮਿਲੂਗੀ, ਬਹੁਤ ਸੋਹਣੀ ਲੈਸ ਦਾ ਕੰਮ ਦਿੱਤਾ ਨਾਲ। ਆ ਲਓ ਜੀ, ਨਾਲ ਸਟ੍ਰੇਟ ਬਾਟਮ ਮਿਲੂਗੀ, ਬਾਟਮ ਦੇ ਉੱਤੇ ਸੇਮ ਵਰਕ ਮਿਲੂਗਾ। ਇਹ ਸੇਮ ਇਹਦੇ ਨਾਲ ਦਾ ਪੀਸ ਆ ਜਿਹੜਾ ਪੀਸ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। ਸੋ ਅਸਲੀ ਜਾਣੀ ਕਿ ਬਣੇ ਹੋਇਆਂ ਦੀ ਲੁੱਕ ਹੁਣ ਤੁਸੀਂ ਆਪ ਦੇਖ ਲਓ ਕਿੰਨੀ ਸੋਹਣੀ ਆਈ ਆ, ਤੇ ਵੀਅਰ ਕੀਤੇ ਹੋਇਆਂ ਦੀ ਤਾਂ ਇਦੋਂ ਵੀ ਕਿਤੇ ਸੋਹਣੀ ਆਊਗੀ। ਬਹੁਤ ਸੋਹਣੀ ਲੁੱਕ ਦੇ ਸੂਟ ਨੇ, ਬਹੁਤ ਹੀ ਪਿਆਰੇ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ, ਪੂਰੀ ਸੋਹਣੀ ਲੱਗੀ ਹੋਊਗੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਆਇਆ ਹੋਵੇ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਇੱਕ ਸੋਹਣਾ ਜਿਹਾ ਕਮੈਂਟ ਜਰੂਰ ਛੱਡ ਕੇ ਜਾਇਆ ਕਰੋ। ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ, ਅਸੀਂ ਆਪਦਾ ਪੂਰਾ ਜ਼ੋਰ ਲਾ ਦਿੰਦੇ ਆ ਤੁਹਾਨੂੰ ਸੂਟ ਦਿਖਾਉਣ 'ਚ, ਤੁਹਾਡਾ ਸਾਰਾ ਇੱਕ ਇੱਕ ਚੀਜ਼ ਤੁਹਾਨੂੰ ਸਮਝਾਉਣ 'ਚ। ਸੋ ਤੁਸੀਂ ਜਾਣ ਲੱਗੇ ਬਸ ਇੱਕ ਲਾਈਕ ਕਰਨਾ ਵੀ ਭੁੱਲ ਜਾਂਦੇ ਹੋ। ਸੋ ਇੰਨੀ ਕੁ ਰਿਕੁਐਸਟ ਆ, ਜਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਇਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।